ਐਮਰਜੈਂਸੀ ਦੇ ਹਾਲਾਤ ਵਿੱਚ ਦੂਰ ਦੁਰਾਡੇ ਪਿੰਡਾਂ ਵਿੱਚ ਮੌਕੇ ਤੇ ਪਹੁੰਚ ਕੇ ਸਿਹਤ ਸੇਵਾਵਾਂ ਤੇ ਮੁੱਢਲੀ ਸਹਾਇਤਾ ਦੇਣ ਦੀਆਂ ਸੇਵਾਵਾਂ ਨਿਭਾਉਣ ਵਾਲੀ 108 ਐਂਬੂਲੈਂਸ ਨੂੰ ਇਸ ਵੇਲੇ ਖੁਦ ਫਸਟ ਏਡ ਦੀ ਜ਼ਰੂਰਤ ਹੈ। ਇਸ ਸੰਬੰਧੀ 108 ਐਂਬੂਲੈਂਸ ਯੂਨੀਅਨ ਦੇ ਆਗੂਆਂ ਨੇ ਐਂਬੂਲੈਂਸ ਗੱਡੀ ਵਿੱਚ ਖਾਮੀਆਂ ਵਿਖਾਉਂਦੇ ਦੱਸਿਆ ਕਿ 2011 ਤੋਂ ਸੜਕਾਂ ਤੇ ਦੌੜ ਰਹੀਆਂ ਇਹਨਾਂ ਗੱਡੀਆਂ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਇਸ ਵਿੱਚ ਮੁੱਢਲੀ ਸਹਾਇਤਾ ਦੇਣ ਵਾਲੇ ਯੰਤਰ ਵੀ ਆਖਰੀ ਸਾਹਾਂ ਤੇ ਹਨ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਪੰਜਾਬ 'ਚ ਕਈ ਹੋਰ ਗੱਡੀਆਂ ਵੀ ਹਨ ਜੋ ਆਖਰੀ ਸਾਹਾਂ ਤੇ ਹਨ ਅਤੇ ਵਿਭਾਗ ਨੂੰ ਸਮੇਂ-ਸਮੇਂ ਤੇ ਜਾਣੂ ਕਰਵਾਉਣ ਦੇ ਬਾਵਜੂਦ ਵੀ ਇਹਨਾਂ ਦੀ ਹਾਲਤ ਸੁਧਾਰਨ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੁਸ਼ਕਲ ਸਰ ਇਹ ਆ ਰਹੀ ਆ ਵੀ ਜਦੋਂ ਕੋਈ ਤੁਸੀਂ ਹਾਲਾਤ ਗੱਡੀ ਦੇ ਦੇਖੇ ਹੋਏ ਆ 108 ਦੇ, ਬਹੁਤ ਮਾੜੇ ਹਾਲਾਤ ਨੇ। ਜਦੋਂ ਅਸੀਂ ਕੋਈ ਆਪਣੇ ਹੱਕਾਂ ਦੀ ਜਾਂ ਗੱਡੀ ਦੀ ਮੇਨਟੇਨੈਂਸ ਬਾਰੇ ਗੱਲ ਚੁੱਕਦੇ ਹਾਂ ਤੇ ਸਾਨੂੰ ਟਰਮੀਨੇਟ ਕੀਤਾ ਜਾਂਦਾ, ਤੰਗ ਕੀਤਾ ਜਾਂਦਾ, ਨਜਾਇਜ਼ ਬਦਲੀਆਂ ਕੀਤੀਆਂ ਜਾਂਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜੀ ਹੁਣ 1 ਮਹੀਨੇ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਾਂ, ਆਪਣੀ ਐਮਰਜੈਂਸੀ ਸੇਵਾ ਨੂੰ ਨਿਰਵਿਘਨ ਚਾਲੂ ਰੱਖ ਕੇ, ਪਰ ਸਾਡੀ 1 ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋਈ। 18 ਤੋਂ 20 ਜਣਿਆਂ ਨੂੰ ਇਹਨਾਂ ਟਰਮੀਨੇਟ ਕਰ ਦਿੱਤਾ ਹੋਇਆ ਵਾ, 40 ਤੋਂ 50 ਜਣਿਆਂ ਨੂੰ ਇਹਨਾਂ ਨੋਟਿਸ ਇਸ਼ੂ ਕਰ ਦਿੱਤੇ ਹੋਏ ਆ ਵੀ ਤੁਸੀਂ ਆਪਣੀ ਜਿਹੜੀ ਕਲਮ ਛੋੜ ਹੜਤਾਲ ਆ ਉਹ ਤੋਂ ਬੈਕ ਆ ਜਾਓ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੁਹਾਨੂੰ ਟਰਮੀਨੇਟ ਕਿਉਂ ਕੀਤਾ ਹੈ?
ਸਰ, ਮੈਨੂੰ ਟਰਮੀਨੇਟ ਇਸ ਕਰਕੇ ਕੀਤਾ ਵੀ ਮੈਂ ਆਪਣੇ ਹੱਕਾਂ ਦੀ ਗੱਲ ਕੀਤੀ ਸੀ। ਅਸੀਂ ਆਪਣੀ ਤਨਖਾਹ ਜਿਹੜਾ ਇਹਨਾਂ ਵਾਅਦਾ ਕੀਤਾ ਸੀ, ਜਦੋਂ ਕੱਥੂ ਸੌਰੀ ਲਾਡੋਵਾਲ ਟੋਲ ਪਲਾਜ਼ਾ 'ਤੇ ਧਰਨਾ ਲੱਗਾ ਸੀ ਮਾਣਯੋਗ ਸਿਹਤ ਮੰਤਰੀ ਦੇ ਸਾਹਮਣੇ, ਉਹਨਾਂ ਸਾਨੂੰ ਕਿਹਾ ਸੀ ਵੀ ਤੁਹਾਡੀ 5000 ਰੁਪਈਆ ਤਨਖਾਹ ਤੇ 2014 ਤੋਂ ਇਨਕਰੀਮੈਂਟ ਮਿਲੇਗਾ। ਉਹ ਸਾਡਾ ਕੋਈ ਵੀ ਦਿੱਤਾ ਨਹੀਂ ਗਿਆ। ਜਦੋਂ ਅਸੀਂ ਉਹ ਦੁਬਾਰਾ ਆਪਣੇ ਮੰਗਾਂ ਦੀ ਗੱਲ ਕੀਤੀ ਆ ਤੇ ਸਾਨੂੰ ਟਰਮੀਨੇਟ ਕਰ ਦਿੱਤਾ ਗਿਆ। ਕੋਈ ਇਹ 'ਚ ਜਿਹੜੇ ਆਪਰੇਟਸ ਨੇ ਉਹ ਪ੍ਰੋਪਰ ਵਰਕ ਨਹੀਂ ਹੈਗੇ, ਕੋਈ ਸਕਸ਼ਨ ਮਸ਼ੀਨ ਜਿਹੜੀ ਪ੍ਰੋਪਰ ਵਰਕ ਨਹੀਂ ਕਰਦੀ। ਇਹ ਨਹੀਂ ਇਸ ਗੱਡੀ ਦੀ, ਆਲ ਪੰਜਾਬ ਦੀਆਂ ਗੱਡੀਆਂ 'ਚ ਜਿਹੜੇ ਆ ਮੇਰੇ ਕੋਲ 50 ਤੋਂ 60 ਗੱਡੀਆਂ ਦੀ ਲਿਸਟ ਆ, ਜਿਹਦੇ ਵਿੱਚ ਕਿਸ ਦਾ ਬੀਪੀ ਆਪਰੇਟਸ ਸੈੱਲ ਨਹੀਂ ਹੈਗੇ। ਇਹ ਤੇ ਇੱਕ ਸੈੱਲ ਵੀ ਆਟੋਮੈਟਿਕ ਬੀਪੀ ਆਪਰੇਟਸ ਪ੍ਰੋਵਾਈਡ ਨਹੀਂ ਕਰਦੇ। ਇੰਨੇ ਇਹ ਜਿਹੜਾ ਵਾ ਮਨੁੱਖਤਾ ਦਾ ਘਾਣ ਕਰ ਰਹੇ ਆ, ਮਰੀਜ਼ਾਂ ਦੀ ਜਿਹੜੀ ਆ ਖਿਲਵਾੜ ਕਰ ਰਹੇ ਆ। ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਵਿਜੀਲੈਂਸ ਇਨਕੁਆਇਰੀ ਜਿਹੜੀ ਆ ਉਹ ਵੀ ਇਹਦੀ ਲਾਈ ਹੋਈ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਪਤਾ ਕਿਉਂ ਨਹੀਂ ਹੋ ਰਹੀ, ਇਹਦੇ ਬਾਰੇ ਸਾਨੂੰ ਕੁਝ ਸਮਝ ਨਹੀਂ ਆ ਰਹੀ।
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਆ ਸਰ। ਬਾਕੀ ਜੋ ਗੱਡੀ 'ਚ ਫਸਟ ਏਡ ਦੇਣੀ ਹੁੰਦੀ ਹੈ, ਮੇਰਾ ਕੰਮ ਫਸਟ ਏਡ ਦੇਣ ਦਾ ਪੇਸ਼ੈਂਟ ਨੂੰ, ਤੇ ਪੇਸ਼ੈਂਟ ਅਟੈਂਡੈਂਟ ਆਉਂਦੇ ਆ ਤੇ ਫਸਟ ਏਡ ਦਿਓ ਤੁਸੀਂ ਗੱਡੀ 'ਚ, ਕਿਉਂਕਿ ਅਸੀਂ ਮਗਰ ਜੋ ਗੱਡੀ ਦੇ ਕੈਬਿਨ 'ਚ ਬੈਠਦੇ ਹਾਂ ਆਪਣੀ EMT, ਤੇ ਅਸੀਂ ਫਸਟ ਏਡ ਦੇਣੀ ਹੁੰਦੀ ਹੈ। ਫਸਟ ਏਡ ਸਰ BP ਵਗੈਰਾ ਚੈੱਕ ਕਰ ਸਕਦੇ ਆਪਾਂ, ਸ਼ੂਗਰ ਵਗੈਰਾ ਚੈੱਕ ਕਰ ਸਕਦੇ ਆਪਾਂ, ਪਲਸ ਆਕਸੀਮੀਟਰ ਸਰ ਐਸਪੀ ਚੈੱਕ ਕਰ ਸਕਦੇ ਆਪਾਂ, ਪਰ ਬੀਪੀ ਆਪਰੇਟਰ 'ਚ ਸੈੱਲ ਨਹੀਂ ਹੈਗੇ, ਪਲਸ ਆਕਸੀਮੀਟਰ ਸਰ ਚੱਲਦਾ ਨਹੀਂ ਹੈਗਾ, ਗਲੂਕੋਜ਼ ਸਟ੍ਰਿਪਾਂ ਨਹੀਂ ਹੈਗੀਆਂ ਸਰ ਇੱਥੇ। ਆਕਸੀਜਨ ਸਰ ਆਪਾਂ ਦੇ ਸਕਦੇ ਹਾਂ, ਪਰ ਆਕਸੀਜਨ ਸਿਲੰਡਰ ਲੀਕ ਆ।
ਅੱਧੀ ਆਕਸੀਜਨ ਯੂਜ਼ ਹੁੰਦੀ, ਅੱਧੀ ਵੇਸਟ ਹੁੰਦੀ ਹੈ ਆਕਸੀਜਨ। ਬਾਕੀ ਸਰ ਪੋਰਟੇਬਲ ਸਿਲੰਡਰ ਹੁੰਦੇ ਆਕਸੀਜਨ ਦੇ, ਉਹ ਆਪਾਂ ਯੂਜ਼ ਕਰਦੇ ਹਾਂ ਜਦੋਂ ਆਪਾਂ ਪੇਸ਼ੈਂਟ ਨੂੰ ਆਪਾਂ ਹਸਪੀਟਲ ਲੈ ਕੇ ਜਾਂਦੇ ਸਟ੍ਰੈਚਰ 'ਤੇ। ਸਰ ਉਹ ਫਿਲ ਨਹੀਂ ਕੀਤੇ ਹੋਏ 2011 ਦੇ। ਬਹੁਤ ਸਰ ਗੱਡੀ ਦੇ ਮਾੜੇ ਹਾਲਾਤ ਆ ਸਰ। ਮਰੀਜ਼ ਤਾਂ ਰੱਬ ਦੇ ਆਸਰੇ ਹੀ ਆ, ਅਸੀਂ ਤਾਂ ਮਾਰੇ ਆਪਣੀ ਕੋਸ਼ਿਸ਼ ਕਰਦੇ ਹਾਂ ਜਿੱਦਾਂ ਵੀ ਆਪਾਂ ਬਚਾ ਸਕੀਏ ਉਹਨੂੰ। ਬਾਕੀ ਕੁਝ ਰੱਬ ਸਹਾਇਤਾ ਕਰਦਾ ਹੀ, ਸਭ ਤੋਂ ਵੱਧ ਤਾਂ ਉਹੀ ਕਰਦੇ ਆ। ਅਸੀਂ ਤਾਂ ਬਾਕੀ ਗੱਡੀ 'ਚ ਸਰ ਸਮਾਨ ਪ੍ਰੋਵਾਈਡ ਹੋਇਆ, ਆਪਾਂ ਵੀ ਹੈਲਪ ਕਰੀਏ ਉਹਨਾਂ ਦੀ, ਪਰ ਗੱਡੀ 'ਚ ਸਮਾਨ ਨਹੀਂ ਪ੍ਰੋਵਾਈਡ ਹੈਗਾ ਪੂਰਾ। ਸਟ੍ਰੈਚਰ ਇਹਨਾਂ ਦੇ ਕੰਮ ਨਹੀਂ ਕਰਦੇ ਸਹੀ ਤਰ੍ਹਾਂ, ਪੇਸ਼ੈਂਟ ਨੂੰ ਮੂਵ ਨਹੀਂ ਆਪਾਂ ਕਰ ਸਕਦੇ ਸਹੀ ਤਰ੍ਹਾਂ ਇਹਨੂੰ।
ਗੱਡੀ ਦੇ ਹਾਲਾਤ ਬਹੁਤ ਮਾੜੇ ਨੇ। ਗੱਡੀ 2011 ਮਾਡਲ ਹੈ, ਠੀਕ ਆ, ਅਤੇ ਇਹਦੀ ਕੰਡੀਸ਼ਨ ਚੱਲਣ ਵਾਲੀ ਹੈ ਨਹੀਂ ਬਿਲਕੁਲ। ਇਹ ਕੰਡਮ ਸਾਨੂੰ ਪਈ ਆ, ਠੀਕ ਆ, ਪਰ ਫਿਰ ਵੀ ਚਲਾਉਣੀ ਪੈ ਰਹੀ ਸਾਨੂੰ। ਇਹ ਗੱਡੀ ਜਿਹੜੀ ਨਾ ਅਸੀਂ ਚਲਾਉਣ ਨੂੰ ਕੋਈ ਚੱਕਰ ਨਹੀਂ, ਚਲਾ ਲੈਂਦੇ, ਪਰ ਇਹ ਜੇ ਗੱਡੀ ਜੇ ਕਿਸੇ ਨੂੰ ਲੋੜ ਪੈਂਦੀ ਨਾ ਜਾਂ ਐਕਸੀਡੈਂਟ ਕੋਈ ਹੁੰਦਾ, ਠੀਕ ਆ, ਗੱਡੀ ਬਹੁਤੀ ਭਜਾ ਨਹੀਂ ਸਕਦੇ, ਠੀਕ ਆ, ਅਸੀਂ, ਕਿਉਂਕਿ ਇਹ ਗੱਡੀ ਜਿਹੜੀ ਹੈ ਨਾ, ਜੇ ਬ੍ਰੇਕ ਮਾਰੀਏ ਇਹਦਾ ਪਤਾ ਨਹੀਂ ਕਿੱਧਰ ਤੁਰ ਪੈਣਾ, ਠੀਕ ਹੈ ਨੇ। ਗੱਡੀ ਪੁਰਾਣੀ ਹੋਣ ਕਰਕੇ ਜੇ ਬ੍ਰੇਕ ਮਾਰੇ ਐਉਂ ਚੱਲ ਜੇ, ਇੱਧਰ ਚੱਲ ਜੇ, ਪਤਾ ਨਹੀਂ ਕੋਈ ਦਾ, ਠੀਕ ਆ। ਇੱਕ ਬ੍ਰੇਕ ਦੂਜੇ ਪਿੰਡ ਲੱਗਣੀ ਹੈ, ਠੀਕ ਹੈ। ਬਾਕੀ ਹੋਰ ਵੀ ਇਹਦੀ ਜਿੱਦਾਂ ਮਤਲਬ ਕਹਿ ਲਓ ਵੀ ਗਾੜੀ ਇੱਕ ਵਾਈਪਰ ਹੁੰਦੀ ਆ, ਉਹ ਵੀ ਖਰਾਬ ਹੋਏ ਦੇ, ਠੀਕ ਆ, ਉਹ ਵੀ ਨਹੀਂ ਚੱਲਦੇ ਹੈਗੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।